ਦੀ ਇਹ ਖਬਰ ਤੁਹਾਡੇ ਲਈ ਬਹੁਤ ਹੀ ਖਾਸ ਰਹਿਣ ਵਾਲੀ ਹੈ, ਕਿਉਂਕਿ ਇਹ ਖਬਰ ਹਰ ਇੱਕ ਵਰਗ ਲਈ ਬਹੁਤ ਹੀ ਜ਼ਰੂਰੀ ਹੈ। ਇਸ ਕਰਕੇ ਕੁਝ ਅਜਿਹੇ ਕੰਮ ਹਨ ਜਿਹੜੇ ਤੁਸੀਂ ਅੱਜ ਹੀ ਕਰ ਸਕਦੇ ਹੋ, ਕਿਉਂਕਿ ਕੱਲ੍ਹ ਨੂੰ Punjab ਵਿੱਚ ਹੋਣ ਜਾ ਰਿਹਾ ਹੈ ਵੱਡਾ ਐਕਸ਼ਨ, ਜਿਸ ਕਰਕੇ Punjab ਵਿੱਚ ਬਹੁਤ ਸਾਰੀਆਂ ਥਾਵਾਂ ਤੇ ਜਾਣ ਅਤੇ ਆਉਣ ਵਿੱਚ ਕਾਫੀ ਦਿੱਕਤ ਆ ਸਕਦੀ ਹੈ। ਇਸ ਕਰਕੇ ਹੀ ਅੱਜ ਹੀ ਇਸ ਬਾਰੇ ਤਿਆਰੀ ਕਰ ਲੈਣੀ ਚਾਹੀਦੀ ਹੈ, ਕਿਉਂਕਿ ਬਹੁਤ ਸਾਰੀਆਂ ਆਵਾਜਾਈ ਠੱਪ ਰਹੇਗੀ, ਕਿਉਂਕਿ Punjab ਅਤੇ ਹਰਿਆਣਾ ਵਿੱਚ ਜੋ ਕਿ ਕਿਸਾਨੀ ਅੰਦੋਲਨ ਪੂਰੀ ਤਰ੍ਹਾਂ ਭਖਿਆ ਹੋਇਆ ਹੈ, ਇਸ ਵਿੱਚ ਸੁਪਰੀਮ ਕੋਰਟ ਨੇ ਵੀ ਆਪਣੀ ਐਂਟਰੀ ਕਰ ਦਿੱਤੀ ਹੈ। ਸੁਪਰੀਮ ਕੋਰਟ ਨੇ ਸੂਤਰਾਂ ਦੇ ਹਵਾਲੇ ਤੋਂ ਇਹ ਸਭ ਤੋਂ ਵੱਡੀ ਖਬਰ ਆਈ ਹੈ ਕਿ Punjab 'ਚ ਹੁਣ ਵੱਡਾ ਐਕਸ਼ਨ ਹੋ ਸਕਦਾ ਹੈ। ਇਸ ਕਰਕੇ ਬਹੁਤ ਸਾਰੀਆਂ ਥਾਵਾਂ ਤੇ ਪਾਬੰਦੀ ਲੱਗ ਸਕਦੀ ਹੈ। ਹੋ ਸਕਦਾ ਹੈ ਤੁਸੀਂ ਜਿਹੜਾ ਅੱਜ ਕੰਮ ਕਰ ਰਹੇ ਹੋ ਉਹ ਕੱਲ੍ਹ ਨੂੰ ਕਰਨਾ ਚਾਹੁੰਦੇ ਹੋ, ਸੋ ਇਸ ਲਈ ਜਿਹੜਾ ਕੰਮ ਜ਼ਰੂਰੀ ਹੈ ਤੁਸੀਂ ਅੱਜ ਹੀ ਮੁਕੰਮਲ ਕਰ ਸਕਦੇ ਹੋ, ਕਿਉਂਕਿ Punjab ਵਿੱਚ ਪੂਰੀ ਤਰ੍ਹਾਂ ਦਾ ਬੰਦ ਦਾ ਐਲਾਨ ਕਰ ਦਿੱਤਾ ਗਿਆ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਸਰਵਣ ਸਿੰਘ ਪੰਧੇਰ ਨੇ ਬੜਾ ਹੀ ਵੱਡਾ ਐਲਾਨ ਕਰ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਰੇਲ ਆਵਾਜਾਈ ਪੂਰੀ ਤਰ੍ਹਾਂ ਠੱਪ ਰਹੇਗੀ। ਇਸ ਕਰਕੇ ਜਿਹੜੇ ਮੁਸਾਫਰ ਰੇਲ ਤੇ ਸਫ਼ਰ ਕਰਨਾ ਚਾਹੁੰਦੇ ਹਨ ਉਹ ਅੱਜ ਹੀ ਪਹਿਲਾਂ ਹੀ ਸਫ਼ਰ ਕਰ ਲੈਣ ਜਾਂ ਇੱਕ ਦਿਨ ਪਿੱਛੇ ਪਾ ਦੇਣ, ਕਿਉਂਕਿ ਇਸ ਦਿਨ ਪੂਰੀ ਤਰ੍ਹਾਂ ਰੇਲਵੇ ਆਵਾਜਾਈ ਬੰਦ ਰਹੇਗੀ, ਸੜਕਾਂ ਪੂਰੀ ਤਰ੍ਹਾਂ ਬੰਦ ਰਹਿਣਗੀਆਂ, ਦੁਕਾਨਾਂ ਵੀ ਪੂਰੀ ਤਰ੍ਹਾਂ ਬੰਦ ਰਹਿਣਗੀਆਂ, ਜਿਸ ਨਾਲ ਵਪਾਰੀ ਵਰਗ ਨੂੰ ਵੀ ਕਾਫੀ ਠੇਸ ਪਹੁੰਚ ਰਹੀ ਹੈ ਅਤੇ ਮਜ਼ਦੂਰ ਵਰਗ ਨੂੰ ਵੀ। ਦੁਕਾਨਾਂ ਵੀ ਬੰਦ ਰਹਿਣਗੀਆਂ, ਸਰਕਾਰੀ ਅਤੇ ਗੈਰ ਸਰਕਾਰੀ ਦਫ਼ਤਰ ਬੰਦ ਰਹਿਣਗੇ, ਪ੍ਰਾਈਵੇਟ ਵਹੀਕਲ ਵੀ ਨਹੀਂ ਚਲਾਏ ਜਾਣਗੇ, ਗੈਸ ਸਟੇਸ਼ਨ ਬੰਦ ਰਹਿਣਗੇ, ਪੈਟਰੋਲ ਪੰਪ ਬੰਦ ਰਹਿਣਗੇ, ਸਬਜ਼ੀ ਮੰਡੀ ਬੰਦ ਰਹੇਗੀ, ਦੁੱਧ ਦੀ ਸਪਲਾਈ ਵੀ ਬੰਦ ਰਹੇਗੀ। ਵਿਆਹ ਵਾਲਿਆਂ ਨੂੰ ਸਿਰਫ ਇਜਾਜ਼ਤ ਮਿਲੇਗੀ ਜਾਂ ਐਮਰਜੈਂਸੀ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਹਨ ਉਹਨਾਂ ਨੂੰ ਛੋਟ ਮਿਲੇਗੀ, ਜਾਂ ਕਿਸੇ ਨੇ ਨੌਕਰੀ ਜਾਂ ਹੋਰ ਕਿਸੇ ਥਾਂ ਤੇ ਜ਼ਰੂਰੀ ਇੰਟਰਵਿਊ ਲਈ ਜਾਣਾ ਹੈ, ਪਰ ਇਸ ਵਿੱਚ ਵੀ ਕਾਫੀ ਉਹਨਾਂ ਨੂੰ ਦਿੱਕਤਾਂ ਆ ਸਕਦੀਆਂ ਸਨ ਹਨ। ਇਸ ਕਰਕੇ ਜਿਨ੍ਹਾਂ ਨੇ ਕੋਈ ਵੀ ਕੰਮ ਕਰਨਾ ਹੈ ਉਹ ਅੱਜ ਹੀ ਪੂਰਾ ਕਰ ਲੈਣ, ਕਿਉਂਕਿ ਕੱਲ੍ਹ ਨੂੰ Punjab ਵਿੱਚ ਪੂਰੀ ਤਰ੍ਹਾਂ ਬੰਦ ਦਾ ਐਲਾਨ ਕੀਤਾ ਗਿਆ ਹੈ। ਇਸ ਕਰਕੇ ਕਿਸਾਨ ਮਜ਼ਦੂਰਾਂ ਤੇ ਇਹ ਕਾਫੀ ਵੱਡਾ ਸੰਘਰਸ਼ ਦਾ ਸਮਾਂ ਹੈ। ਇਸ ਕਰਕੇ ਛੋਟੇ ਮਜ਼ਦੂਰ ਜੋ ਘਰੇਲੂ ਆਪਦੀਆਂ ਲੋੜਾਂ ਰੋਜ਼ਾਨਾ ਦੀਆਂ ਪੂਰਤੀ ਕਰਦੇ ਹਨ, ਉਹਨਾਂ ਨੂੰ ਇਸ ਵਿੱਚ ਕਾਫੀ ਦਿੱਕਤ ਆਵੇਗੀ। ਜਿਨ੍ਹਾਂ ਦੀ ਰੋਜ਼ਮੱਰਾ ਦੀ ਦਿਹਾੜੀ ਨਾਲ ਹੀ ਆਪਣਾ ਕੰਮ ਚੱਲਦਾ ਹੈ, ਉਹ ਕਿਸ ਪਾਸੇ ਨੂੰ ਜਾਣਗੇ? ਇਸ ਕਰਕੇ ਇਸ ਖਬਰ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਇਸ ਕਰਕੇ ਤੀਹ ਦਸੰਬਰ ਨੂੰ ਕਿਸਾਨਾਂ ਨੇ Punjab ਬੰਦ ਦਾ ਐਲਾਨ ਕਰ ਦਿੱਤਾ ਹੈ। ਇਹ ਸੱਤ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਪੂਰੀ ਤਰ੍ਹਾਂ ਮੁਕੰਮਲ ਹੀ Punjab ਬੰਦ ਰਹੇਗਾ। ਇਸ ਤਰ੍ਹਾਂ ਹਰੇਕ ਚੀਜ਼ ਆਵਾਜਾਈ ਤੇ ਹੋਰ ਸਭ ਕੁਝ ਪ੍ਰਭਾਵਿਤ ਹੋਵੇਗਾ। ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਧਿਆਨ ਰੱਖਦੇ ਹੋਏ ਆਪਣਾ ਕੰਮ ਪੂਰਾ ਕਰ ਸਕਦੇ ਹੋ।